ਹਜੇ ਲੋਕ ਇੰਨਾ ਸਹਿਯੋਗ ਨਹੀਂ ਦਿੰਦੇ। ਲੋਕ ਕਹਿ ਦਿੰਦੇ ਪਿੱਛੇ ਇਹ ਦਸ ਰੁਪਏ ਨੂੰ ਗੋਭੀ ਮਿਲਦੀ, ਦਸ ਰੁਪਏ ਨੂੰ ਸਾਗ ਮਿਲਦਾ। ਫਿਰ ਮੈਨੂੰ ਜੇ ਅਸੀਂ ਮੈਂ ਆਰਗੈਨਿਕ ਪ੍ਰੋਡਕਟ ਪਾਣਾ, ਉਹ ਮਹਿੰਗੇ ਪੈਂਦੇ ਆ।
ਪੰਜਾਬ ਅੰਦਰ ਨੌਜਵਾਨ, ਜਿਹੜੇ ਪੰਜਾਬੀ ਨੌਜਵਾਨ ਆ, ਆਪਣੇ ਕਿੱਤਿਆਂ ਤੋਂ ਪਿੱਛੇ ਹਟਦੇ ਜਾਂਦੇ ਨੇ, ਇਹ ਆਮ ਲੋਕਾਂ ਵਿੱਚ ਧਾਰਨਾ ਰਹਿੰਦੀ ਹੈ। ਪਰ ਅੱਜ ਜੋ garhshankar ਦੇ ਨੰਗਲ ਰੋਡ ਤੇ ਨਜ਼ਾਰਾ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਇਸ ਨੂੰ ਦੇਖ ਕੇ ਤੁਹਾਡੀ ਇਹ ਧਾਰਨਾ ਸ਼ਾਇਦ ਗਲਤ ਹੋ ਜਾਵੇ, ਕਿਉਂਕਿ ਪੰਜਾਬੀ ਨੌਜਵਾਨ ਹੱਥੀਂ ਕਿਰਤ ਕਰਨ ਨੂੰ ਹਮੇਸ਼ਾ ਪਹਿਲ ਦਿੰਦੇ ਹਨ। ਉਸ ਦੀ ਜੀਂਦੀ ਜਾਗਦੀ ਇਹ ਮਿਸਾਲ ਤੁਹਾਡੇ ਸਾਹਮਣੇ ਹੈ, ਪਿੰਡ ਗੜ੍ਹੀ ਮੱਟੋ ਦਾ ਇਹ ਨੌਜਵਾਨ, ਜਿਸ ਨੇ ਕਿ ਤਿੰਨ ਕਨਾਲ ਜ਼ਮੀਨ ਦੇ ਵਿੱਚ ਆਰਗੈਨਿਕ ਖੇਤੀ ਕੰਸੈਪਟ ਨੂੰ ਇੱਕ ਸ਼ੁਰੂਆਤ ਕੀਤੀ ਆ। ਇਸ ਕੰਸੈਪਟ ਦੇ ਵਿੱਚ ਹਲਕੀ ਫੁਲਕੀ ਉਹਨੂੰ ਸਪਰੇਅ ਸ਼ੁਰੂਆਤੀ ਦੌਰ ਵਿੱਚ ਕਰਨੀ ਪਈ ਹੈ, ਲੇਕਿਨ ਫਿਰ ਵੀ ਉਸ ਦੀ ਕੋਸ਼ਿਸ਼ ਹੈ ਕਿ ਉਹ ਆਉਣ ਵਾਲੇ ਸਮੇਂ ਵਿੱਚ ਨਿਰੋਲ ਹੰਡਰਡ ਪਰਸੈਂਟ ਆਰਗੈਨਿਕ ਜੋ ਸਬਜ਼ੀਆਂ ਹੈਗੀਆਂ ਉਹ ਲੋਕਾਂ ਨੂੰ ਦੇਵੇ। ਔਰ ਅੱਜ ਇਸ ਨੇ ਦੱਸਿਆ ਕਿ ਇੱਕ ਗੋਭੀ ਦੀ ਜਿਹੜੀ ਫਸਲ ਹੈ, ਜੋ ਗੋਭੀ ਦੀ ਪੈਦਾਵਾਰ ਆ, ਉਸ ਨੂੰ ਉਸਨੇ ਇੱਕ ਸਪਰੇਅ ਜ਼ਰੂਰ ਕਰਨੀ ਪਈ ਹੈ। ਅਦਰਵਾਈਜ਼ ਜੋ ਪਾਲਕ ਆ ਜਾਂ ਸਾਗ ਆ ਜਾਂ ਬਾਥੂ ਆ ਜਾਂ ਮੂਲੀਆਂ ਜਾਂ ਗਾਜਰਾਂ, ਉਹ ਉਸਨੇ ਬਿਨਾਂ ਸਪਰੇਅ ਤੋਂ ਹੀ ਪੈਦਾ ਕੀਤੀਆਂ ਤੇ ਲੋਕ ਲਿਜਾ ਰਹੇ ਨੇ ਇਸ ਦੇ ਕੋਲ ਸਬਜ਼ੀਆਂ, ਤੇ ਲੋਕਾਂ ਨੂੰ ਇੱਕ ਨੈਚੁਰਲ ਟੇਸਟ ਦਾ ਵੀ ਅਹਿਸਾਸ ਹੋ ਰਿਹਾ, ਜਿਸ ਤੋਂ ਕਿ ਇਹ ਪ੍ਰਮਾਣਿਤ ਹੋ ਜਾਂਦਾ ਕਿ ਇਹਨਾਂ ਵਿੱਚ ਆਮ ਬਾਜ਼ਾਰ ਵਿੱਚ ਮਿਲਣ ਵਾਲੀਆਂ ਸਬਜ਼ੀਆਂ ਤੋਂ ਕੈਮੀਕਲ ਕੁਝ ਘੱਟ ਮਾਤਰਾ ਵਿੱਚ ਹੋਣਗੇ। ਬਾਕੀ ਜ਼ਮੀਨ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਪਏ ਹੋਏ ਕੈਮੀਕਲ ਜ਼ਰੂਰ ਆਪਣਾ ਅਸਰ ਦਿਖਾਉਂਦੇ ਰਹਿੰਦੇ ਨੇ। ਜਾਣਕਾਰਾਂ ਦਾ ਮੰਨਣਾ ਹੈ ਕਿ ਜੋ ਆਪਾਂ ਕੈਮੀਕਲ ਇੱਕ ਵਾਰ ਆਪਣੀ ਧਰਤੀ ਵਿੱਚ ਪਾ ਦਿੰਦੇ ਹਨ, ਉਸ ਦਾ ਅਸਰ ਕਾਫੀ ਲੰਬੇ ਸਮੇਂ ਤੱਕ ਰਹਿੰਦਾ ਹੈ। ਪਰ ਜਿਸ ਤਰ੍ਹਾਂ ਇਸ ਵੀਰ ਨੇ ਸ਼ੁਰੂਆਤ ਕੀਤੀ ਹੈ, ਉਸ ਤੋਂ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਜ਼ਰੂਰ ਇਸ ਦਾ ਇਸ ਨੂੰ ਲਾਭ ਮਿਲੇਗਾ ਤੇ ਲੋਕਾਂ ਲੋਕਾਂ ਨੂੰ ਇੱਕ ਸਾਫ਼ ਸੁਥਰੀਆਂ ਸਬਜ਼ੀਆਂ ਔਰ ਕੀਟਨਾਸ਼ਕ ਤੇ ਜ਼ਹਿਰਾਂ ਰਹਿਤ ਸਬਜ਼ੀਆਂ ਮਿਲਣ ਦੀ ਇੱਕ ਸ਼ੁਰੂਆਤ ਹੋ ਜਾਏਗੀ। ਹੋ ਸਕਦਾ ਇਸ ਨੌਜਵਾਨ ਦੀ ਛੋਟੀ ਜਿਹੀ ਪਹਿਲ ਨੂੰ ਦੇਖਦੇ ਹੋਏ ਕੁਝ ਕਿਸਾਨ ਵੱਡੇ ਪੱਧਰ ਤੇ ਵੀ ਇਸ ਤਰ੍ਹਾਂ ਦੇ ਉਪਰਾਲੇ ਕਰਨ। ਆਉਣ ਵਾਲੇ ਸਮੇਂ ਵਿੱਚ ਇਹ ਸਬਜ਼ੀਆਂ ਲੋਕਾਂ ਦੀ ਪਹਿਲ ਦੀ ਪਸੰਦ ਬਣ ਸਕਦੀਆਂ ਨੇ, ਜੇਕਰ ਹੋਰ ਕਿਸਾਨ ਵੀਰ ਵੀ, ਖਾਸ ਕਰਕੇ ਨੌਜਵਾਨ ਵੀਰ ਇਸ ਵੱਲ ਨੂੰ ਧਿਆਨ ਦੇਣ। ਬਾਕੀ ਰਹੀ ਗੱਲ ਕਿ ਜ਼ਹਿਰਾਂ ਰਹਿਤ ਸਬਜ਼ੀਆਂ ਲੋਕਾਂ ਦੀ ਮੁੱਖ ਮੰਗ ਹੈ। ਲੋਕਾਂ ਦੀ ਬਦਕਿਸਮਤੀ ਕਹਿ ਲਓ ਇਹ ਹੈ ਕਿ ਲੋਕਾਂ ਕੋਲ ਇਹੋ ਜਿਹਾ ਕੋਈ ਟੂਲ ਨਹੀਂ ਕਿ ਜਿਸ ਵਿੱਚ ਬਾਜ਼ਾਰ ਵਿੱਚੋਂ ਮਿਲਣ ਵਾਲੀ ਸਬਜ਼ੀ ਦਾ ਉਹ ਮੌਕੇ ਤੇ ਹੀ ਕੋਈ ਟੈਸਟ ਕਰ ਲੈਣ, ਜਿਸ ਤੋਂ ਉਹਨਾਂ ਨੂੰ ਪਤਾ ਲੱਗ ਸਕੇ ਕਿ ਇਸ ਦੇ ਵਿੱਚ ਕਿੰਨੇ ਜ਼ਹਿਰ ਜਾਂ ਕਿੰਨੀਆਂ ਕੈਮੀਕਲਾਂ ਦੀਆਂ ਸਪਰੇਆਂ ਹੋ ਚੁੱਕੀਆਂ ਹਨ। ਤੇ ਇਹ ਸਿਰਫ ਰੱਬ ਦੇ ਭਰੋਸੇ ਹੀ ਲੋਕ ਸਬਜ਼ੀਆਂ ਜੋ ਬਾਜ਼ਾਰ 'ਚ ਮਿਲਦੀਆਂ ਉਹਨੂੰ ਖਾਂਦੇ ਨੇ। ਪਰ ਜਿਸ ਤਰ੍ਹਾਂ ਇਸ ਵੀਰ ਨੇ ਸ਼ੁਰੂਆਤ ਕੀਤੀ ਹੈ ਔਰ ਜਿਸ ਤਰ੍ਹਾਂ ਉਹ ਦਾਅਵਾ ਕਰ ਰਿਹਾ ਹੈ ਕਿ ਇਹ ਜੋ ਉਸਦੀ ਪੈਦਾਵਾਰ ਹੈ ਉਹ ਜ਼ਹਿਰਾਂ ਮੁਕਤ ਹੈ ਜਾਂ ਬਹੁਤ ਹੀ ਘੱਟ ਮਿਕਦਾਰ ਵਿੱਚ ਉਸਨੇ ਜ਼ਹਿਰਾਂ ਦੀ ਸਪਰੇਅ, ਕੀਟਨਾਸ਼ਕ ਦੀ ਸਪਰੇਅ ਕੀਤੀ ਹੈ, ਤੇ ਨਿਸ਼ਚਿਤ ਤੌਰ ਤੇ ਲੋਕਾਂ ਦੀ ਸਿਹਤ ਨੂੰ ਵੀ ਇੱਕ ਚੰਗਾ ਹੁਲਾਰਾ ਮਿਲੇਗਾ। ਆਓ ਗੱਲਬਾਤ ਕਰਦੇ ਹਾਂ ਇਸ ਵੀਰ ਨਾਲ ਤੇ ਜਾਣਦੇ ਹਾਂ ਕੀ ਹੈ ਇਸ ਦਾ ਕਹਿਣਾ ਇਸ ਦੀ ਪੈਦਾਵਾਰ ਸੰਬੰਧੀ।
ਨਮਸਕਾਰ ਜੀ, ਮੇਰਾ ਨਾਮ ਹਰਜਿੰਦਰ ਹੈ, ਸਨ of Bhag Singh, ਪਿੰਡ ਗੜ੍ਹੀ ਮੱਟੋ।
ਤੇ ਮੈਂ ਇਹ ਤਿੰਨ ਤਿੰਨ ਕੁ ਦੂ- ਕਨਾਲਾਂ ਤੋਂ ਸਬਜ਼ੀ ਦਾ ਕੰਮ ਸ਼ੁਰੂ ਕੀਤਾ, ਤੇ ਜਿਹਦੇ ਵਿੱਚ ਆਰਗੈਨਿਕ ਤਾਂ ਹਜੇ ਮੈਂ ਨਹੀਂ ਕਹਿ ਸਕਦਾ, ਕਿਉਂਕਿ ਗੋਭੀ ਦੇ ਮੇਰਾ ਇੱਕ ਸਪਰੇਅ ਹੋਇਆ ਵਾ, ਬਾਕੀ ਇਹਨਾਂ ਚੀਜ਼ਾਂ ਤੇ ਕੋਈ ਕੈਮੀਕਲ ਵਾਲਾ ਨਹੀਂ ਕੀਤਾ ਵਾ, ਤੇ ਨਾ ਹੀ ਡੀਏਪੀ ਯੂਰੀਆ ਪਾਇਆ ਵਾ। ਜੋ ਆਰਗੈਨਿਕ ਸਾਗਰਿਕਾ ਵਗੈਰਾ ਜਾਂ ਸਰੋਂ ਦੀ ਖਲ, ਉਹ ਚੀਜ਼ਾਂ ਪਾਈ ਦੀਆਂ ਆ। ਤੇ ਪਾਲਕ ਔਰ ਗੋਭੀ ਤੇ ਇਹਨਾਂ ਸਾਗ ਤੇ ਕੋਈ ਸਪਰੇਅ ਕੈਮੀਕਲ ਵਾਲਾ ਬਿਲਕੁਲ ਹੀ ਨਹੀਂ ਹੈਗਾ। ਮੂਲੀਆਂ, ਸ਼ਲਗਮਾਂ ਇਹ ਸਾਰੀਆਂ ਨਾਰਮਲ ਹੈ। ਸਿਰਫ ਇੱਕ ਗੋਭੀ ਤੇ ਸਪਰੇਅ ਹੋਇਆ ਸੀਗਾ, ਬਾਕੀ ਕੋਈ ਇਹਦਾ ਕਿਸੇ ਤੇ ਸਪਰੇਅ ਨਹੀਂ ਹੈਗਾ ਜੀ ਕੀਤਾ ਵਾ। ਸਾਰੀਆਂ ਮੈਂ ਆਰਗੈਨਿਕ ਨਹੀਂ ਕਹਿ ਸਕਦਾ, ਮੈਂ ਇਸ ਕਰਕੇ ਸੱਠ ਪਰਸੈਂਟ ਕਹਿਣਾ, ਕੱਲ੍ਹ ਨੂੰ ਕੋਈ ਆ ਕੇ ਇਹਦਾ ਟੈਸਟ ਕਰੇ, ਅਗਲਾ ਕਹੇ ਵੀ ਇਹਦੇ ਵਿੱਚ ਕੈਮੀਕਲ ਹੈ। ਮੈਂ ਸੱਠ ਕਹਿਣਾ ਵੀ ਸ਼ਾਇਦ ਅੱਸੀ ਵੀਹ ਪਰਸੈਂਟ ਨਿਕਲ ਸਕੇ ਆਰਗੈਨਿਕ ਤੌਰ ਤੇ। ਹਾਂਜੀ, ਤੇ ਬਾਕੀ ਹਜੇ ਲੋਕ ਇੰਨਾ ਸਹਿਯੋਗ ਨਹੀਂ ਦਿੰਦੇ। ਲੋਕ ਕਹਿ ਦਿੰਦੇ ਪਿੱਛੇ ਇਹ ਦਸ ਰੁਪਏ ਨੂੰ ਗੋਭੀ ਮਿਲਦੀ, ਦਸ ਰੁਪਏ ਨੂੰ ਸਾਗ ਮਿਲਦਾ। ਫਿਰ ਮੈਨੂੰ ਜੇ ਅਸੀਂ ਮੈਂ ਆਰਗੈਨਿਕ ਪ੍ਰੋਡਕਟ ਪਾਣਾ, ਉਹ ਮਹਿੰਗੇ ਪੈਂਦੇ ਆ, ਤੇ ਉਹਦੇ ਕਰਕੇ ਹੀ ਇਹੋ ਚੀਜ਼ ਉਹਨਾਂ ਨੂੰ ਨਾ ਹੀ ਇੰਨੀ ਵਧੀਆ ਲੱਗਦੀ ਆ ਤੇ ਨਾ ਉਹ ਰੇਟ ਦਿੰਦੇ ਆ। ਜੇ ਮੈਂ ਆਰਗੈਨਿਕ ਪ੍ਰੋਡਕਟ ਪਾਣਾ, ਉਹ ਸਾਰੇ ਮਹਿੰਗੇ ਆ ਜੀ ਇਹਦੇ। ਤੇ ਮੈਂ ਵੀਰਵਾਰ ਤੇ ਸੋਮਵਾਰ ਇੱਥੇ ਆਉਂਦਾ ਹੁੰਦਾ garhshankar ਜੀ ਬੱਸ ਸਟੈਂਡ ਦੇ ਨਜ਼ਦੀਕ।
ਹਾਂਜੀ, ਅ, ਬਹੁਤ ਅੱਛੇ ਅ, ਇਹਨਾਂ ਦੇ ਅ, ਸਬਜ਼ੀਆਂ ਬਹੁਤ ਜ਼ਿਆਦਾ ਵਧੀਆ ਆ। ਅੱਜ ਤੋਂ ਦੋ ਕੁ ਮਹੀਨੇ ਪਹਿਲਾਂ ਮੈਂ ਉੱਪਰੋਂ ਮਤਲਬ ਆਪਣੇ ਘਰ ਤੋਂ ਦੇਖਿਆ ਕਿ ਅ, ਮਤਲਬ ਖੜੇ ਸੀਗੇ ਵੀਰ ਜੀ ਤੇ ਇਹਨਾਂ ਨੇ ਲਿਖਿਆ ਹੋਇਆ ਸੀ ਕੈਮੀਕਲ ਫ੍ਰੀ। ਅੱਜ ਕੱਲ੍ਹ ਕੈਮੀਕਲ ਫ੍ਰੀ ਤਾਂ ਕੋਈ ਚੀਜ਼ ਆ ਨਹੀਂ ਰਹੀ, that's why ਮੈਂ ਨੀਚੇ ਆਈ ਤਾਂ ਮੈਂ ਲਿਆ ਇਹਨਾਂ ਕੋਲੋਂ। ਪਹਿਲੀ ਵਾਰੀ ਮੈਂ ਇਹਨਾਂ ਕੋਲੋਂ ਸਭ ਤੋਂ ਪਹਿਲਾਂ ਜਿਸ ਦਿਨ ਲਈ ਸੀ, ਮੈਂ ਲਈ ਸੀ ਪਾਲਕ ਔਰ ਗੋਭੀ, ਔਰ ਜਦੋਂ ਮੈਂ ਬਣਾਈ ਨਾ, ਉਹਦਾ ਇੰਨਾ ਵਧੀਆ ਫਲੇਵਰ ਬਣਿਆ। ਹੁਣ ਮਤਲਬ ਅਸੀਂ ਔਰ ਮੇਰੇ ਕੋਲੋਂ ਬਾਜ਼ਾਰ ਵਾਲੀ ਖਾਧੀ ਨਹੀਂ ਜਾਂਦੀ ਆ, ਬਹੁਤ ਹੀ ਜ਼ਿਆਦਾ ਫਲੇਵਰ। ਅੱਜ ਤੋਂ ਦਸ ਸਾਲ ਪਹਿਲਾਂ ਇੱਦਾਂ ਦੇ ਵਿਦਆਊਟ ਕੈਮੀਕਲ ਫਲੇਵਰ ਖਾਧੇ ਸੀਗੇ। ਹੁਣ ਬਹੁਤ ਦੇਰ ਬਾਅਦ ਪ- ਪਰਸੋਂ ਮੈਂ ਇਹਨਾਂ ਕੋਲੋਂ ਸ਼ਾਮ ਨੂੰ ਗਾਜਰਾਂ ਲਈਆਂ, ਇੰਨੀਆਂ ਵਧੀਆ ਬਣੀਆਂ, ਮੈਂ ਸਪੈਸ਼ਲ ਹੁਣ ਆਈ ਹਾਂ, ਮੈਂ ਕਿਹਾ ਭਾਜੀ ਕੋਲੋਂ ਖਤਮ ਹੋ ਜਾਂਦੀਆਂ ਆ, ਪਹਿਲਾਂ ਮੈਂ ਲੈ ਕੇ ਆਵਾਂ, ਤਾਂ ਕਰਕੇ ਮੈਂ ਹੁਣ ਫਟਾਫਟ ਦੌੜੀ ਦੌੜੀ ਆਈ ਸੀ, ਕਿਉਂਕਿ ਇਹਨਾਂ ਦੇ ਬਹੁਤ ਹੀ ਅੱਛੇ ਟੇਸਟ, ਬਹੁਤ ਰਿਐਲਿਟੀ ਵਾਲਾ ਟੇਸਟ ਆ ਜੋ ਹੋਣਾ ਚਾਹੀਦਾ, ਕੈਮੀਕਲ ਦਾ ਫਲੇਵਰ ਨਹੀਂ ਆ। ਉੱਪਰ ਮਤਲਬ ਕਿਸੇ ਵੀ ਚੀਜ਼ 'ਚ ਬਣਾਉਂਦੇ ਆ ਅਸੀਂ, ਫਟਾਫਟ ਬਣ ਜਾਂਦੀ ਆ, ਅ, ਮਤਲਬ ਉਹ ਜ਼ਿਆਦਾ ਜ਼ਿਆਦਾ ਉਹਨੂੰ ਕਰਨਾ ਨਹੀਂ ਪੈਂਦਾ ਆ, ਦੇਰ ਨਹੀਂ ਲੱਗਦੀ ਆ। ਔਰ ਸਭ ਤੋਂ ਵੱਡੀ ਗੱਲ ਆ, ਇਹਨਾਂ ਦਾ ਜਿਹੜਾ ਬਾਥੂ ਆ, ਇੰਨਾ ਵਧੀਆ ਟੇਸਟ ਆ ਉਹਦਾ। ਮਤਲਬ ਬਾਡੀ 'ਚ ਮੇਰੇ ਦਰਦਾਂ ਸੀਗੀਆਂ, ਦੋ ਤਿੰਨ ਦਿਨ ਵਾਰੀ ਖਾ ਲਿਆ ਮੈਂ, ਬੜਾ ਮੈਨੂੰ ਫਰਕ ਪੈ ਗਿਆ। ਇਸ ਕਰਕੇ ਮੈਂ ਸਪੈਸ਼ਲ ਲੈਣ ਆਈ ਸੀ ਵੀਰ ਜੀ ਕੋਲੋਂ। ਔਰ ਬਹੁਤ ਅੱਛੇ ਕੋਆਪਰੇਟਿਵ ਹੈਗੇ ਆ ਸਾਡੇ ਨਾਲ, ਮੈਨੂੰ ਬਹੁਤ ਵਧੀਆ ਲੱਗਦੀ ਆ ਸਬਜ਼ੀ। ਬਾਕੀਆਂ ਦਾ ਮੈਨੂੰ ਪਤਾ ਨਹੀਂ, ਮੈਨੂੰ ਤਾਂ ਪਰਸਨਲੀ ਬਹੁਤ ਪਸੰਦ ਆਈ।